ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਪਿੰਡ ਨਾਰਲੀ ਪਹੁੰਚੇ ਹਾਂ। ਨਾਰਲੀ ਪਿੰਡ ਨੂੰ ਤਹਿਸੀਲ ਭਿੱਖੀਵਿੰਡ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹਰੀਕੇ ਪੱਤਣ ਤੋਂ ਸਿਰਫ ਕੋਈ 40-42 ਕਿਲੋਮੀਟਰ ਦੀ ਦੂਰੀ ਆ। ਖਾਲੜਾ ਵੱਡਾ ਪਿੰਡ ਬਿਲਕੁਲ ਨਜ਼ਦੀਕ। ਇਹ ਲੋਕੇਸ਼ਨ ਤੇ ਕਿਸੇ ਭਰਾ ਨੇ ਆਉਣਾ, ਠੀਕ ਆ ਜੀ, ਖਾਲੜੇ ਤੋਂ ਜਿਹੜੀ ਸੜਕ ਨਾਰਲੀ ਨੂੰ ਜਾਂਦੀ ਆ, ਦਾਣਾ ਮੰਡੀ ਦੇ ਬਿਲਕੁਲ ਆਪੋਜ਼ਿਟ ਸਾਹਮਣੇ ਵੀਰ ਹਰਪ੍ਰੀਤ ਸਿੰਘ ਉਹਨਾਂ ਦਾ ਘਰ ਹੈਗਾ। ਪਹਿਲਾਂ ਪਿਓ ਦਾਦੇ ਤੋਂ ਵੀਰ ਉਹਨਾਂ ਨੇ ਦੱਸਿਆ ਵੀ ਅਸੀਂ ਵਪਾਰ ਦਾ ਕੰਮ ਕਰਦੇ ਰਹੇ ਹਾਂ, ਵਿੱਚ ਕੁਝ ਕੁ ਸਮਾਂ ਜਿਹੜਾ ਵਪਾਰ ਦਾ ਕੰਮ ਇਹਨਾਂ ਨੇ ਛੱਡੀ ਵੀ ਰੱਖਿਆ। ਅੱਜ ਕੁਝ ਕੁ ਨਗ ਜਿਹੜੇ ਵੀਰ ਹੋਣੀ ਘਰੋਂ ਸੇਲ ਕਰਦੇ ਆ, ਦੇ ਵਿੱਚੋਂ ਇੱਕ ਅੱਧਾ ਜਿਹੜਾ ਪਸ਼ੂ ਤੁਹਾਨੂੰ ਦਿਖਾਵਾਂਗੇ, ਕੋਈ ਵਪਾਰ ਲਾਈਨ ਦੇ ਵਿੱਚ ਅੱਗੋਂ ਲਿਆ ਕੇ ਨਾਲ ਸੇਲ ਵਾਸਤੇ ਦੀ ਵੀਡੀਓ ਵੀਰ ਪਵਾ ਰਿਹਾ। ਅੱਜ ਟੋਟਲ ਨਗਾਂ ਦੀ ਗੱਲ ਕਰੀਏ ਤਾਂ ਤਕਰੀਬਨ ਕੋਈ 5-6 ਨਗ ਦਿਖਾਉਣੇ ਆਪਾਂ ਤੁਹਾਨੂੰ। ਤਿੰਨ ਮੱਝਾਂ ਝੋਟੀਆਂ ਦਿਖਾ ਦਿਆਂਗੇ ਤੇ ਤਿੰਨ ਹੀ ਵਹਿੜਾਂ। ਮਾਲ ਤਕਰੀਬਨ ਜ਼ਿਆਦਾਤਰ ਸੂਇਆ ਸਵਾਇਆ, ਵਿੱਚੋਂ ਇੱਕ ਵਹਿੜ ਤਕਰੀਬਨ ਮਹੀਨੇ ਕੁ ਦੀ ਕੱਚੀ ਆ, ਇੱਕ ਝੋਟੀ ਦਿਖਾਵਾਂਗੇ ਭਰਾਵਾਂ ਨੂੰ, ਇਹ ਵੀ ਤਕਰੀਬਨ ਹਜੇ ਗੱਭਣ ਆ ਝੋਟੀ, ਠੀਕ ਆ ਜੀ। ਦੋ ਮੱਝਾਂ ਸੂਈਆਂ ਨੇ ਤੇ ਦੋ ਹੀ ਵਹਿੜਾਂ ਇਧਰ ਤੁਸੀਂ ਦੇਖ ਰਹੇ ਜੇ, ਬਿਲਕੁਲ ਸੂਇਆ ਸਵਾਇਆ ਮਾਲ ਆ। ਤੇ ਬਿਲਕੁਲ ਮੇਰਾ ਭਰਾ ਵਿਜ਼ਿਟ ਕਰਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ। ਅੱਜ ਤਰੀਕ 31 ਜਨਵਰੀ ਤੇ ਸਮਾਂ ਕੋਈ ਦੁਪਹਿਰ ਦੇ 12 12:30 ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਸੋ ਜਿਹੜੇ ਭਰਾ ਨੂੰ ਜਿਹੜਾ ਵੀ ਐਨੀਮਲ ਪਸੰਦ ਆਊਗਾ, ਇੱਥੇ ਆਣ ਕੇ ਤਸੱਲੀ ਕਰ ਲਿਓ। ਸੋ ਇੱਕ ਵੱਡੀ ਵਹਿੜ ਇਹਨਾਂ ਦੇ ਕੋਲ ਆ ਕੋਈ 32-35 ਲੀਟਰ ਵਾਲੀ, ਉਹ ਵੀ ਇੱਕ ਪਾਸੇ ਆ, ਠੀਕ ਆ ਜੀ, ਉਹ ਵੀ ਤੁਹਾਨੂੰ ਆਪਾਂ ਐਂਡ ਦੇ ਵਿੱਚ ਜ਼ਰੂਰ ਦਿਖਾ ਦਿਆਂਗੇ। ਸਭ ਤੋਂ ਪਹਿਲਾਂ ਹਰਪ੍ਰੀਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਭਾਜੀ ਕਾਇਮ ਹੋ?
ਵਧੀਆ ਵਧੀਆ, ਤੁਸੀਂ ਸੁਣਾਓ ਜੀ, ਹੋਰ ਪਰਿਵਾਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ। ਹਰਪ੍ਰੀਤ ਸਿੰਘ ਠੀਕ ਠਾਕ ਵੀਰੇ?
ਚਲੋ ਬਹੁਤ ਬਹੁਤ ਵਧੀਆ ਜੀ।
ਅੱਛਾ ਵੀਰ, ਮਤਲਬ ਵੀਡੀਓ ਤੁਸੀਂ ਚਲੋ ਦੇਖਿਆ ਵੀ ਕਾਫੀ ਵੇਖਦੇ ਰਹਿੰਦੇ ਹੋ ਵੀਡੀਓ, ਮਤਲਬ ਮਾਲ ਤਕਰੀਬਨ ਪਹਿਲਾਂ ਲਿਆਉਂਦੇ ਰਹੇ ਹੋ, ਲਿਆ ਕੇ ਸੇਲ ਕਰਦੇ ਰਹੇ ਵੀਰ, ਕਿ ਅੱਜ ਪਹਿਲੀ ਵਾਰੀ ਮਤਲਬ?
ਹਾਂਜੀ ਹਾਂਜੀ, ਬਹੁਤ ਵੀਡੀਓ। ਹਾਂਜੀ ਹਾਂਜੀ ਜੀ, ਪਹਿਲਾਂ ਆਪਣਾ ਬਾਪੂ ਜੀ ਕਰਦੇ ਰਹੇ ਦੂਜੇ ਦਾ, ਤੇ ਹੁਣ ਵਿੱਚੋਂ ਸਾਡੇ ਚਾਰ ਡੰਗਰ ਘਰ ਦੇ ਹੈਗੇ ਦੂਜੇ ਦਾ।
ਠੀਕ ਹੈ ਜੀ,
ਆਹ ਮੈਂ ਆਪਾਂ ਪਰਸੋਂ ਹੀ ਲਈ ਆ ਦੂਜੇ ਦਾ। ਅਸੀਂ ਵਿਚਾਰ ਬਣਾ ਲਈ ਵੀ ਇੱਕ ਨਾ ਸਾਲੀਆਂ ਦੂਜੇ ਦਾ ਵੀ ਸੇਲ ਕਰ ਦਈਏ ਭਾਈ, ਚੰਗੀਆਂ ਝੋਟੀਆਂ ਜਾਂ ਗਾਵਾਂ ਲੈ ਕੇ।
ਠੀਕ ਹੈ ਜੀ, ਠੀਕ ਹੈ ਜੀ। ਅੱਜ ਹਾਂਜੀ, ਮਤਲਬ ਲਿਆ ਕੇ ਜਿਹੜੀ ਅੱਜ ਆਪਾਂ ਸੇਲ ਕਰਨ ਦਾ ਉਹ ਇੱਕ ਹੀ ਮੱਝ ਆ, ਬਾਕੀ ਮਾਲ ਘਰ ਦਾ ਹੀ ਹੈ ਸਾਰਾ।
ਉਹ ਉਹ ਹਾਂ, ਬਾਕੀ ਘਰ ਦਾ ਇੱਕ ਹੀ ਮੈਂ ਆ ਵਿਚਲੀ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਇਹ ਜਾ ਬੱਚਾ ਨੀਲੀ ਦਾ ਅੱਜ ਮੈਂ ਕਿਹਾ ਮੰਗਲਵਾਰ ਦੀ ਸੂਈ ਆ, ਚੌਥਾ ਪੰਜਵਾਂ ਦਿਨ ਸੂਈ ਨੂੰ ਹੋਇਆ।
ਠੀਕ ਹੈ, ਠੀਕ ਹੈ,
10 ਕਿਲੋ ਬੋਲਾ ਤਿਆਰ ਹੋਣੇ ਇਹਦੇ ਥੱਲੇ।
ਠੀਕ ਹੈ।
ਹਾਂਜੀ
ਅੱਛਾ, ਅੱਜ ਹਰਪ੍ਰੀਤ ਵੀਰ ਆਪਾਂ ਦੋ ਮੱਝਾਂ ਜਿਹੜੀਆਂ ਸੂਈਆਂ ਵਿਖਾਉਣੀਆਂ, ਇੱਕ ਝੋਟੀ ਗੱਭਣ ਆਪਣੇ ਕੋਲ।
ਹਾਂਜੀ, ਇੱਕ ਝੋਟੀ ਗੱਭਣ ਆ ਦੂਜੇ ਦਾ ਜੀ, ਇਹਦੇ 12 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹੂੰ ਹੂੰ
ਪਹਿਲੇ ਸੂਏ ਝੋਟੀ ਨੇ 13 ਕਿਲੋ ਦੁੱਧ ਪਾਇਆ।
ਹੂੰ
ਇੱਕ ਹੀ ਜੇ ਚੰਗੀ ਸਾਂਭ ਲੱਗੂ 16-17 ਕਿਲੋ ਦੁੱਧ ਬੜੇ ਆਰਾਮ ਨਾਲ ਕੱਢੂਗੀ ਦੂਜੇ ਦਾ ਜੀ।
ਠੀਕ ਆ ਜੀ। ਇਹ ਝੋਟੀ ਵੀ ਤੁਸੀਂ ਪਹਿਲਾ ਸੂਆ ਘਰੇ ਚਵਾਈ ਕੀਤੀ ਆ ਹਨਾ?
ਹਾਂਜੀ ਹਾਂਜੀ, ਪਹਿਲਾ ਸੂਆ ਆਪਾਂ ਮੁੱਲ ਲਈ ਸੀ, ਇਹਦੀ ਘਰੇ ਚਵਾਈ ਕੀਤੀ ਆ, 13 ਕਿਲੋ ਦੂਜੇ ਦਾ ਬੜੇ ਆਰਾਮ ਨਾਲ ਦੁੱਧ ਕੱਢਿਆ ਇਹਨੇ।
ਠੀਕ ਆ, ਠੀਕ ਆ।
ਹਾਂਜੀ
ਸੋ ਸ਼ੁਰੂਆਤ ਕਰਦੇ ਆਪਾਂ ਇੱਕ ਪਾਸਿਓਂ ਲੱਗ ਜਾਂਦੇ ਆ, ਪਹਿਲਾਂ ਬੇਸ਼ੱਕ ਇਧਰਲੇ ਪਾਸਿਓਂ ਲੱਗ ਜਾਈਏ।
ਠੀਕ ਹੈ ਜੀ।
ਆ ਮੈਂ ਦੂਜੇ ਦਾ ਹੀ।
ਸੂਆ ਕਿੰਨਵਾਂ ਹੋਊਗੀ ਮੱਝ?
ਇਹ ਤੁਸੀਂ ਮੰਨ ਕੇ ਚੱਲੋ ਦੂਜੇ ਦਾ ਵੀ ਤੀਜਾ ਦਾ ਚੌਥਾ ਸੂਆ ਹੋਊਗੀ।
ਤੀਜਾ ਜਾਂ ਚੌਥਾ ਮੰਨੇ ਕੋਈ।
ਹਾਂਜੀ ਹਾਂਜੀ।
ਅੱਜ ਸਮਾਂ ਕਿੰਨਾ ਕੁ ਹੋ ਗਿਆ ਨੂੰ ਸੂਈ ਨੂੰ?
ਆ ਸੂਏ ਆਪਣਾ ਮਾਘੀ ਤੋਂ ਅਗਲੇ ਦਿਨ ਦੀ ਸੂਈ ਆ ਜੀ।
ਆ ਲੋਹੜੀ ਮਾਘੀ ਤੇ ਸੂਈ ਹੈ ਹਨਾ?
ਹਾਂਜੀ, ਲੋਹੜੀ ਮਾਘੀ ਤੇ ਸੂਈ ਆ। ਦੂਜੇ ਦਾ ਬੱਚਾ ਇਹਦਾ ਮਰ ਗਿਆ, ਭੂਛੀ ਇਹਦੀ ਬਣਾਈ ਆ।
ਠੀਕ ਠੀਕ ਹੈ ਜੀ।
ਬਾਕੀ ਇਦਾਂ ਹੀ ਧਾਰ ਤੇ ਮਿਲਦੀ ਆ ਦੂਜੇ ਦਾ, ਜਦੋਂ ਮਰਜ਼ੀ ਦੂਜੇ ਦਾ ਬਹਿ ਕੇ ਦੁਪਹਿਰੇ।
ਆਹ ਲਓ ਜੀ, ਮਤਲਬ ਕਿ ਬੂਸੀ ਬੂਸੀ ਬਣਾਈ ਆ, ਬੂਸੀ ਭਾਵੇਂ ਅੱਗੇ ਰੱਖੋ ਹਨਾ, ਇਸੇ ਤਰ੍ਹਾਂ ਮਤਲਬ ਪਸਮ ਆਉਂਦੀ ਆ।
ਹਾਂਜੀ ਹਾਂਜੀ, ਬੂਛੀ ਬਣਾਈ ਇਹਦੀ। ਹਾਂਜੀ, ਇਦਾਂ ਹੀ ਪਸਮ ਆਉਂਦੀ ਆ ਬੂਛੀ। ਬਾਕੀ ਰੱਖ ਕੇ ਅੱਗੇ ਜੇ ਕਿਸੇ ਨੇ ਦੂਜਿਆਂ ਦਾ ਭੈਣ ਭਰਾ ਰੱਖ ਕੇ ਚੋਣੀ ਹੋਵੇ ਉਹਨੇ।
ਠੀਕ ਆ ਜੀ। ਇਹਦੇ ਥੱਲੇ ਹਰਪ੍ਰੀਤ ਵੀਰ ਦੁੱਧ ਤੁਸੀਂ ਦੱਸਿਆ ਵੀ 11 ਕਿਲੋ,
ਹਾਂਜੀ, 11 ਕਿਲੋ ਹੁਣ ਇਸ ਟਾਈਮ ਤਿਆਰ ਦੁੱਧ ਹੈ ਇਹਦੇ ਥੱਲੇ।
11 ਕਿਲੋ ਆ। ਲਓ ਜੀ, 11 ਕਿਲੋ ਦੋਸਤੋ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਆ।
ਹਾਂਜੀ ਹਾਂਜੀ
ਤੇ ਮਾਘੀ ਵਾਲੇ ਦਿਨ ਦੀ ਵੀਰਾਂ ਦਾ ਵੀ ਇਹ ਸੂਈ ਆ, ਸੂਆ ਤੀਜਾ ਚੌਥਾ ਮੰਨ ਲਓ, ਬੇਸ਼ੱਕ ਤੀਜਾ ਮੰਨ ਲਓ, ਚੌਥਾ ਮੰਨ ਲਓ, ਇੱਥੇ ਕੁ ਹੈਗਾ ਸੂਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਹੱਡੀ ਬਿਲਕੁਲ ਸਿੰਗਲ ਹੱਡੀ ਆ, ਬਰੀਕ ਪਤਲਾ ਪਿੰਡਾ। ਤੇ ਇਹ ਹਰਪ੍ਰੀਤ ਜਿਹੜਾ ਅੱਜ ਆਪਾਂ ਮਾਲ ਸੂਇਆ ਸਵਾਇਆ ਦਿਖਾਉਣ ਡਏ ਆ, ਦੁੱਧ ਤੇ ਚੱਲਣ ਡਏ ਆ, ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰਤੀ ਇਹਨਾਂ ਦੀ?
ਹਾਂਜੀ ਹਾਂਜੀ। ਇਹ ਵੀਰ ਜੀ ਸਵੇਰੇ 6 ਵਜੇ ਦੀ ਚਵਾਈ ਹੋਈ ਇਹਨਾਂ ਦੀ।
ਮਾਰਨਿੰਗ 6 ਵਜੇ।
ਹਾਂਜੀ ਹਾਂ, 5:30 ਤੋਂ 6 ਵਜੇ ਦੇ ਵਿੱਚ ਚਵਾਈ ਹੋਈ ਇਹਨਾਂ।
ਠੀਕ ਆ ਜੀ। ਬਾਕੀ 11 ਕਿਲੋ ਖੁੱਲਾ ਦੁੱਧ ਹਨਾ।
ਹਾਂਜੀ, 11 ਕਿਲੋ ਖੁੱਲਾ ਦੁੱਧ, ਅਗਲਾ ਭੈਣ ਭਰਾ ਕੋਈ 2 ਟਾਈਮ 3 ਟਾਈਮ ਚੋ ਕੇ ਦੂਜੇ ਦਾ ਲੈ ਜੇ।
ਠੀਕ ਆ। ਇਹਨੂੰ ਹਰਪ੍ਰੀਤ ਖੋਲਿਓ ਵੀਰੋ, ਮਾੜਾ ਤੋੜ ਕੇ ਦਿਖਾ ਦਈਏ। ਸੋ 11 ਕਿਲੋ ਇਸ ਮੱਝ ਦੇ ਥੱਲੇ ਦੋਸਤੋ ਦੁੱਧ। ਬਾਕੀ ਸੂਈ ਨੂੰ ਟਾਈਮ ਸਮੇਂ ਦਾ ਸਾਰੇ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ ਜਦੋਂ ਆਪਾਂ ਦਿਨ ਵਾਰ ਨੋਟ ਕਰਾਤਾ, ਠੀਕ ਆ ਜੀ।
ਐਂ ਕਰ ਲਈਏ।
ਸੋ ਮਾਘੀ ਵਾਲੇ ਦਿਨ ਦੀ ਵੀਰਾਂ ਦਾ ਸੂਈ ਆ, 11 ਕਿਲੋ ਦੁੱਧ। ਸੋ ਮਗਰ ਬੱਚਾ ਸੀਗਾ, ਬੱਚਾ ਐਕਸਪਾਇਰ ਹੋ ਗਿਆ, ਹੁਣ ਤਕਰੀਬਨ ਭੂਸ਼ਾ ਬਣਿਆ, ਠੀਕ ਆ ਜੀ, ਭੂਸ਼ੀ ਤੇ ਮਿਲਦੀ ਆ। ਇਸੇ ਤਰ੍ਹਾਂ ਮਿੱਠੀ ਮੁੱਠੀ ਬਹੁਤ ਜ਼ਿਆਦਾ, ਇਸੇ ਤਰ੍ਹਾਂ ਥੱਲੇ ਬਹਿ ਜਾਓ ਹਨਾ।
ਬਹੁਤ ਜ਼ਿਆਦੀ ਸੀਲ ਮਿੱਠੀ ਹੈ, ਜਦੋਂ ਮਰਜ਼ੀ ਗਾਵਾਂ ਨੂੰ ਦੁਪਹਿਰੇ ਭਾਵੇਂ ਚੋ ਇਹਨੂੰ ਥਾਪੀ ਮਾਰ ਕੇ ਧਾਰ ਤੇ ਇਦਾਂ ਹੀ ਬੰਮ ਪੈਂਦੀ ਆ।
ਹੂੰ ਹੂੰ। ਅੱਛਾ ਹਰਪ੍ਰੀਤ, ਕਿਸੇ ਰਕਮ ਦੀ ਕੋਈ ਭੂਰ ਛਿੱਟੇ ਵਾਲੀ ਗੱਲਬਾਤ ਨਹੀਂ ਹੈਗੀ, ਥਣਾਂ ਦੀ ਵਾਧ ਘਾਟ?
ਉਹ ਨਾ, ਬਿਲਕੁਲ ਇੱਕੋ ਜੀ ਪੱਧਰ, ਨਾ ਕੋਈ ਥਣ ਵਾਧ ਘਾਟ ਦੂਜਿਆਂ ਲੱਗੇ ਧਾਰ ਦਾ ਫਰਕ ਨਹੀਂ ਆ। ਚੋਣ ਵੀ ਇੱਕੋ ਜੀ ਪੋਲੀ ਨਾਲੇ ਭਾਵੇਂ ਕੋਈ ਜਵਾਕ ਬਹਿ ਕੇ ਚੋਲੇ।
ਠੀਕ ਆ ਜੀ। ਹਾਂ, ਤੋਰ ਲਿਓ ਜੀ।
ਹਾਂਜੀ
ਸੋ ਇਹ ਦੋਸਤੋ ਇਹਦੀ ਡਿਟੇਲ ਆ, ਠੀਕ ਆ ਜੀ, ਵੀ ਕੋਈ ਵੀ ਸੱਜਣ ਲਾਗਿਓਂ ਪਾਸਿਓਂ ਆ ਜਾਂਦਾ, ਦੂਰੋਂ ਲਾਗਿਓਂ ਆਉਂਦਾ, ਕੋਈ ਭੂਰ ਕੋਈ ਛਟਾ ਨਹੀਂਗਾ, ਕੋਈ ਥਣਾਂ ਦੀ ਵਾਧ ਘਾਟ ਨਹੀਂਗੀ, ਮਿਲਣ ਮਿਲਾਉਣ ਦੇ ਵਿੱਚ ਵੀ ਠੰਡੀ ਆ। 11 ਕਿਲੋ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਆ। ਬਾਕੀ ਚਵਾ ਪਸਮਾ ਦੀ ਬਿਲਕੁਲ ਇੱਕ ਨੰਬਰ। ਇੱਥੇ ਰੋਕਿਆ ਜੀ ਮਾੜਾ ਜਿਹਾ। ਆ ਲਓ ਜੀ। ਠੀਕ ਆ, ਲੈ ਮੋੜ ਦੋ ਵੀਰੇ। ਹਰਪ੍ਰੀਤ ਘੁਮਾ ਲਓ ਬਾਈ। ਲਓ ਜੀ, ਠੀਕ ਆ ਜੀ। ਸੋ ਬਾਕੀ ਮੱਝ ਦੀ ਹਾਈਟ ਕੱਦ ਵੀ ਸੋਹਣੀ ਆ, ਠੀਕ ਆ, ਤੇ ਮਿਲਣ ਮਿਲਾਉਣ ਚ ਮਿੱਠੀ ਆ।
ਠੀਕ ਹੈ ਸੰਧੂ।
ਤੇ ਰੇਟ ਆਪਾਂ ਪੁੱਛਾਂਗੇ ਵੀਰ ਤੋਂ ਵੀ ਰੇਟ ਕੀ ਰਹੂਗਾ, ਕੀ ਡਿਮਾਂਡ ਰਹੂਗੀ। ਹਰਪ੍ਰੀਤ, ਕੀ ਮੁੱਲ ਆ, ਕੀ ਡਿਮਾਂਡ ਰੱਖਿਆ ਵੀਰੇ ਦਾ?
ਮੁੱਲ ਜੀ ਦੂਜਿਆਂ ਦਾ ਸੰਧੂ ਸਾਹਿਬ 75 ਕਰ ਲਓ ਭਾਵੇਂ 80, ਹਾਂ ਨਾ 65,000 ਦੀ ਦੇ ਦਾਂਗੇ।
65 ਦੀ?
ਹਾਂਜੀ, ਦੁੱਧ 11 ਕਿਲੋ ਇਸ ਟਾਈਮ ਤਿਆਰ ਆ ਦੂਜਿਆਂ ਦਾ।
ਯੈਸ ਨੋ ਜੀ। ਠੀਕ ਆ ਜੀ।
ਅਜੇ ਮੱਝ ਮੈਲੇ ਤੇ ਆਉਣੀ ਆ, ਦੂਜਿਆਂ ਦਾ ਕੋਈ ਚੰਗੀ ਸਾਂਭ ਲੈ ਜੂ 13 14 ਕਿਲੋ ਪਾ ਜੂਗੀ ਖੁੱਲਾ।
ਹਾਂ, ਵੀ ਕੋਈ ਸਾਂਭਣ ਵਾਲਾ ਭਰਾ ਲੈ ਜੇ ਵੀ ਦੁੱਧ ਚਵਾ ਜੂਗੀ 12-13 ਲੀਟਰ ਹਨਾ ਵੀ।
ਹਾਂਜੀ ਹਾਂਜੀ, ਚਵਾ ਚਵਾ ਜੂਗੀ।
ਲਓ ਵੀ, ਠੀਕ ਆ।
ਹਾਂਜੀ
ਸੋ ਇਸ ਵਕਤ 11 ਕਿਲੋ ਤੇ 65,000 ਦੀ ਇਹ ਦੋਸਤੋ ਫਾਈਨਲ ਜਾਂਦੀ ਰਹੂਗੀ, ਯੈਸ ਨੋ, ਠੀਕ ਆ।
ਹਾਂਜੀ ਹਾਂਜੀ। ਬਾਕੀ ਜਦੋਂ ਮਰਜ਼ੀ ਇਸ ਥੱਲੇ ਬਹਿ ਕੇ ਧਾਰ ਲੈਣੀ ਆ, ਬੂਛੀ ਵੀ ਇਹਦੀ ਬਣੀ ਆ ਦੂਜਿਆਂ ਦਾ।
ਆਹ ਵੇਖੋ ਜੀ। ਸੋ ਮੱਝ ਮਾਰਨਿੰਗ ਚੋਈ ਚਵਾਈ ਆ, ਮਤਲਬ ਜਦੋਂ ਮਰਜ਼ੀ ਬਹਿ ਜਾਓਗੇ, ਇਸੇ ਤਰ੍ਹਾਂ ਧਾਰ ਦੇ ਕੇ ਮੇਰੇ ਭਰਾ, ਠੀਕ ਆ ਜੀ।
ਹਾਂਜੀ
ਆਹ ਦੇਖੋ।
ਹਾਂਜੀ, ਚੋਣ ਚਾਣ ਬਹੁਤ ਵਧੀਆ।
ਹਾਂ, ਠੀਕ ਆ ਜੀ, ਓਕੇ। ਅੱਗੇ ਸੈਕਿੰਡ ਨੰਬਰ ਤੇ ਇੱਧਰ ਆਪਣੇ ਕੋਲ ਇੱਕ ਝੋਟੀ ਆ ਵੀਰ, ਇਹ ਸੂਆ ਕਿੰਨਵਾਂ? ਦੂਜਾ ਸੂਣੀ?
ਇਹ ਦੂਜਾ ਸੂਆ ਜੀ, ਦੂਜਾ ਦਾ।
ਦੂਜਾ ਸੂਣੀ ਆ ਤੇ ਪਹਿਲੇ ਸੂਏ ਆਪਾਂ ਲਿਆਂਦੀ ਸੀ ਕਿ ਘਰ ਦੀ ਝੋਟੀ ਆ?
ਹਾਂਜੀ, ਇਹ ਪਹਿਲੇ ਸੂਆ ਆਪਾਂ ਲਿਆਂਦੀ, ਮੁੱਲ ਲਈ ਦੂਜਾ ਝੋਟੀ।
ਠੀਕ ਹੈ, ਠੀਕ ਹੈ। ਤੇ ਕਿੰਨਾ ਕੁ ਦੁੱਧ ਚਵਾ ਗਈ ਪਹਿਲੇ ਸੂਏ?
ਹਾਂਜੀ, ਇਹਨੇ 13 ਕਿਲੋ ਦੁੱਧ ਖੁੱਲਾ ਪਾਇਆ ਦੂਜਾ।
13 ਕਿਲੋ।
ਹਾਂਜੀ ਹਾਂਜੀ।
ਅੱਜ ਸਮਾਂ ਟਾਈਮ ਹਜੇ ਕਿੰਨਾ ਕੁ ਬਾਕੀ ਇਹਦਾ?
ਅਜੇ 12 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਜੀ, 12 ਫਰਵਰੀ ਨੂੰ।
12 ਨੂੰ।
2-4 ਦਿਨ ਉੱਤੇ ਵੀ ਖੜ ਸਕਦੀ ਆ ਪਰ।
ਲਓ ਜੀ, 12 ਫਰਵਰੀ ਨੂੰ ਦਿਨ ਪੂਰੇ ਆ।
ਹਾਂ, ਹਾਂਜੀ
ਅੱਜ 31 ਆ, ਤਕਰੀਬਨ ਕੋਈ 11 12 12 ਦਿਨ ਹਜੇ ਬਾਕੀ ਇਹਦੇ ਸੂਣ ਦੇ।
ਹਾਂਜੀ ਹਾਂਜੀ।
ਬਾਕੀ ਗੋਬਾ ਵਾਲੀ ਝੋਟੀ ਆ, ਵਜਨ ਵੋਜਨ ਤੁਹਾਡੇ ਸਾਹਮਣੇ ਆ। ਦੂਜਾ ਸੂਆ, ਸੈਕਿੰਡ ਟਾਈਮਰ ਆ। ਫੇਸ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਸਿੰਗ ਸੁੰਗ ਦੀ ਬਣਤਰ ਤੁਹਾਡੇ ਸਾਹਮਣੇ ਆ, ਪਤਲਾ ਫੇਸ। ਸੋ ਦੂਜਾ ਸੂਆ ਝੋਟੀ ਆ, ਮਾੜਾ ਜਿਹਾ ਖੋਲ ਕੇ ਆਪਾਂ ਤੋੜ ਕੇ ਵਿਖਾਉਣੇ ਆ। ਹਜੇ 12 ਕੁ ਦਿਨਾਂ ਦੀ ਨਰਮ ਆ। ਬਾਕੀ ਕਿਸੇ ਰਕਮ ਦੀ ਫਿਰ ਪਿੱਛੇ ਭਾਰਤੀ ਜਾਂ ਤਿੱਪਣ ਦੇ ਮੁਸ਼ਕਲ ਤੇ ਨਹੀਂ?
ਇਹ ਤਰ੍ਹਾਂ ਦੀ ਕੋਈ ਦੂਜੇ ਦੇ ਭਾਰ ਭੂਰ ਦੀ ਇਹਦੀ ਫੁੱਲ ਗਰੰਟੀ ਆ।
ਠੀਕ ਆ। ਸੋ ਗੱਬਣ ਨਾਗਾ ਤੇ ਇਹਦੀ ਆਪਾਂ ਤਸੱਲੀ।
ਹਾਂਜੀ, ਬਾਕੀ ਬਣਦੀ ਤਣ ਦੀ ਬਹੁਤ ਜ਼ਿਆਦੀ ਥੱਲਿਓਂ।
ਆਹ ਦੇਖੋ ਜੀ। ਸੋ ਪਹਿਲੇ ਸੂਬੇ ਅੱਗੋਂ ਲੈ ਕੇ ਆਂਦੀ ਸੀ ਵੀਰ ਉਹਨਾਂ ਨੇ, ਠੀਕ ਆ ਜੀ। ਸੋ ਇਸ ਵਕਤ ਜਿਹੜੀ ਦੂਜਾ ਸੂਆ ਸੂਣੀ ਆ।
ਹਾਂਜੀ ਹਾਂਜੀ।
ਬਾਕੀ ਵਜਨ ਵੇਟ ਤੁਹਾਡੇ ਸਾਹਮਣੇ, ਪੁੱਠਾ ਪਾਠਾ ਬਹੁਤ ਚੌੜਾ ਪਿੱਛੋਂ ਤੇ ਬਣ ਚੰਗੀ ਜਾਊਗੀ। ਹਜੇ 10-12 ਦਿਨਾਂ ਦੀ ਨਰਮ ਆ, ਠੀਕ ਆ ਜੀ। ਸੋ ਬਣਦੀ ਬੁਣਦੀ ਚੰਗੀ ਆ, ਜਿਵੇਂ ਜਿਵੇਂ ਚਲੋ ਸਮਾਂ ਨੇੜੇ ਜਾਊਗਾ ਸੂਣ ਦਾ ਤੇ ਤਿਆਰੀ ਚੰਗੀ ਕਰ ਲੂਗੀ। ਥਣ ਬਿਲਕੁਲ ਅਰਲੀਆਂ ਵਰਗੇ, ਸਪੇਸ ਵੰਡ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਗੱਬਣ ਝੋਟੀ ਆ ਤੇ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਵੀ ਪੁੱਛ ਕੇ ਆਪਣਾ ਦੱਸਣਾ ਫਰਜ਼ ਬਣਦਾ ਵੀ ਕਿਸੇ ਰਕਮ ਦੀ ਕੋਈ ਔਰ ਨਹੀਂ ਕਿ ਕੋਈ ਪਿੱਛੇ ਤੋਂ ਕੋਈ ਭਾਰ ਤੋਂ, ਠੀਕ ਆ। ਤੇ ਮੇਰੇ ਭਰਾ ਬੇਸ਼ੱਕ ਇੱਥੇ ਆਣ ਕੇ ਤਿੱਪ ਕੇ ਆਪਣੀ ਤਸੱਲੀ ਕਰ ਲਿਓ ਤੁਸੀਂ ਆਪ। ਤੇ ਪੁੱਠੇ ਪਾਠੇ ਦੀ ਬਹੁਤ ਸੋਹਣੀ ਆ, ਚੌੜੀ ਚੂੜੀ ਬਹੁਤ ਜ਼ਿਆਦੀ ਉੱਪਰੋਂ, ਠੀਕ ਆ। ਸੋ 11 12 12 ਕਿਲੋ ਦੁੱਧ ਪਹਿਲੇ ਸੂਏ ਚ ਆ ਗਈ ਹਨਾ ਜੀ।
ਬੜੇ ਆਰਾਮ ਨਾਲ ਦੂਜੇ ਦਾ ਹੀ 12 ਪਲੱਸ ਹੀ ਰਹੀ ਆ ਜੀ।
ਠੀਕ ਹੈ ਵੀਰੇ।
ਹਾਂਜੀ, ਕੋਈ ਚੰਗੀ ਸਾਂਭ ਨਾਲ ਲੈ ਜੂ ਦੋ 16-17 ਕਿਲੋ ਬੜੇ ਆਰਾਮ ਨਾਲ ਪਾ ਜੂਗੀ। ਚੋਣ ਚਾਣੀ ਬਹੁਤ ਸੰਧੂ ਸਾਹਿਬ, ਬਹੁਤ ਪੋਲੀ ਦੂਜੇ ਦਾ, ਨੋਕ ਵਾਲਾ ਥਾਂ ਹੈ।
ਨਹੀਂ ਚੰਗੀ ਆ ਕੱਟੀ, ਝੋਟੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ, ਬਣਦੀ ਤਣ ਦੀ ਬਹੁਤ ਆ।
ਲੋ ਵੀਰੇ ਘੁਮਾ ਲਓ ਹਰਪ੍ਰੀਤ। ਠੀਕ ਆ, ਨਹੀਂ ਚੰਗੀ ਆ ਝੋਟੀ, ਬਾਕੀ ਬਰੀਕ ਬਿਲਕੁਲ ਪਤਲੇ ਪਿੰਡੇ ਦੀ ਆ। ਸੋ ਬਣ ਚੰਗੀ ਜਾਊਗੀ ਥੱਲਿਓਂ, ਠੀਕ ਆ ਜੀ। ਅੱਜ ਮੇਰੇ ਭਰਾ ਕੋਈ 10 ਕੁ ਦਿਨਾਂ ਦੀ ਚਲੋ ਨਰਮ ਆ, 10 ਕੁ ਦਿਨ ਸਾਂਭ ਲਓਗੇ, ਆਪਦੀ ਨਿਗਰਾਨੀ ਚ ਸਵਾ ਲਓਗੇ, ਠੀਕ ਆ ਜੀ। ਠੀਕ ਹੈ, ਓਕੇ ਵੀਰੇ, ਕੀ ਮੁੱਲ ਦੀ ਡਿਮਾਂਡ ਕੀ ਕਰਦੇ ਆ?
ਮੁੱਲ ਸੰਧੂ ਸਾਹਿਬ ਭਾਵੇਂ ਡੇਢ ਕਰ ਲਓ, ਭਾਵੇਂ 1.25 ਲੱਖ, ਹਾਂ ਨਾ 1,15,000 ਦੀ ਦੇ ਦਾਂਗੇ।
1.15 ਦੀ ਵੀ ਜਿੱਥੇ ਆਪਾਂ ਯੈਸ ਨੂੰ ਦੇਣੀ ਦੇਣੀ ਹਨਾ।
ਹਾਂਜੀ ਹਾਂਜੀ ਹਾਂਜੀ।
ਲਓ ਵੀ
ਬਾਕੀ ਕੋਈ ਭੈਣ ਭਰਾ ਦੂਰੋਂ ਨੇੜੇ ਛੋਟ ਛੱਪਾ ਆ ਜਾਊਗਾ।
ਮੌਕੇ ਤੇ ਕੋਈ ਡੀਲ ਸੌਦਾ ਕਰਦਾ ਥੋੜਾ ਬਹੁਤਾ ਗੁੰਜਾਇਸ਼ ਹੋਈ ਵਿੱਚੋਂ ਹੋ ਜੂਗੀ।
ਹਾਂਜੀ ਹਾਂ ਹਾਂਜੀ, ਉਹ ਥੋੜਾ ਬਹੁਤਾ ਦੂਜਿਆਂ ਦਾ ਅਗਲੇ ਭੈਣ ਭਰਾ ਦਾ ਮਾਨ ਤਾਨ ਹੋ ਜਾਊਗਾ ਜੀ।
ਲਓ ਵੀ ਥੋੜਾ ਬਹੁਤਾ ਜੇਕਰ ਦੋਸਤੋ ਫਰਕ ਕਿਸੇ ਭਰਾ ਨੂੰ ਲੱਗਦਾ ਹੋਇਆ, ਠੀਕ ਆ ਜੀ, ਉਹ ਗੁੰਜਾਇਸ਼ ਵੀਰਾਂ ਦਾ ਵੀ ਆਪਾਂ ਕੱਢ ਦਿਆਂਗੇ ਮਾਨਤਾਨ ਦੀ ਥੋੜੀ ਬਾਤੀ। 1.15 ਦੀ ਇਹ ਯੈਸ ਨੂੰ ਆ ਝੋਟੀ, ਬਾਕੀ ਝੋਟੀ ਚੰਗੀ ਆ, ਠੀਕ ਆ ਜੀ। ਕੋਈ ਕਿਸੇ ਰਕਮ ਦੀ ਔਰ ਨਹੀਂ ਕਿ ਝੋਟੀ ਚਲੋ ਸਾਫ ਸੁਥਰੀ ਆ।
ਹਾਂਜੀ, ਬਾਕੀ ਤਿਆਰ ਹੋਈ ਸੂਈ ਝੋਟੀ 1.25 ਲੱਖ ਦੀ, ਭਾਵੇਂ ਇੱਕ 30-35 ਦੀ ਵੇਚ ਲਈਏ।
ਉਹ ਤਾਂ ਫਿਰ ਹੈਗਾ ਹੀ ਮਾਲ ਇਹਨੇ ਦਾ ਹਨਾ।
ਹਾਂਜੀ ਹਾਂਜੀ। ਅੱਜ ਅਜੇ 15 ਦਿਨਾਂ ਦੀ ਝੋਟੀ ਕੱਚੀ ਆ।
ਬਿਲਕੁਲ। ਸੋ 10-15 ਦਿਨਾਂ ਦੀ ਕੱਚੀ ਕਰਕੇ ਜਿਹੜੀ ਅੱਜ 1.15 ਦੀ ਮਿਲ ਜੂਗੀ।
ਹਾਂਜੀ, 12 ਤਰੀਕ ਨੂੰ ਇਹ ਦਿਨ ਪੂਰੇ ਹੁੰਦੇ ਆ। ਹਾਂਜੀ ਹਾਂਜੀ।
ਤੇ ਬਾਕੀ ਹਾਈਟ ਹੂਈਟ ਝੋਟੀ ਦੀ ਚੰਗੀ ਆ, ਥੱਲਿਓਂ ਸਾਫ ਸੁਥਰੀ ਆ ਲੇਵੇ ਭਾਂਡੇ ਦੀ। ਤੇ
ਉਦਾਂ ਵੀ ਬਹੁਤ ਠੰਡੀ ਧੀਰੀ ਆ ਦੂਜਿਆਂ ਦਾ, ਸੀਲ ਸਲੱਗ ਬਹੁਤ ਠੰਡੀ ਧੀਰੀ ਆ।
ਹਾਂ ਤੇ ਮਾਲ ਤਕਰੀਬਨ ਚਲੋ ਪਹਿਲਾਂ ਵੀ ਆਪਾਂ ਮੱਝ ਖੋਲ ਕੇ ਵਿਖਾਈ ਆ, ਮਾਲ ਕੋਈ ਮਤਲਬ ਲੂਸ਼ਨ ਲੂਸ਼ਨ ਜਿਹਾ ਨਹੀਂ ਕਰਦਾਗਾ।
ਹਾਂਜੀ ਹਾਂਜੀ, ਪਸ਼ੂ ਸਾਰਾ ਦੂਜੇ ਦਾ ਵੀ ਠੰਡੇ ਧੀਰੇ ਆ।
ਇਹ ਸੀਲ ਸਲਾਗਾ ਤੁਹਾਡੇ ਕੋਲ ਜਿਹੜਾ ਹਨਾ। ਇੱਧਰ ਆਪਣੇ ਕੋਲ ਹਰਪ੍ਰੀਤ ਆ, ਆਪਣੇ ਕੋਲ ਵਪਾਰ ਲੈਣ ਦੇ ਵਿੱਚ ਤੁਸੀਂ ਆਖਿਆ ਵੀ ਆਪਾਂ ਕੋਈ ਦਿਹਾੜੀ 2-3 ਦਿਨਾਂ ਦੀ ਆਪਾਂ ਖਰੀਦ ਕੇ ਲਿਆਂਦੀ ਆ।
ਹਾਂਜੀ ਹਾਂਜੀ, ਇਹ ਆਪਣੇ ਤੋਂ ਪਰਸੋਂ ਰਾਤ ਹੀ ਆਈ ਹੈ ਜੇ।
ਹਾਂ
ਆਪਣੇ ਪਿੰਡੋਂ ਦੂਜੇ ਦਾ ਮੈਂ ਲਈ ਹੈ, ਤੀਜੇ ਸੂਏ ਇੱਕ ਹੀ ਦੂਜੇ ਦਾ ਸੂਈ ਹੈ, ਕੋਈ ਚੌਥੇ ਮਾਲੇ ਦੂਜੇ ਦਾ।
ਹਾਂ,
ਆ ਮਗਰ ਨੀਲੀ ਦਾ ਬੱਚਾ, ਮੰਗਲਵਾਰ ਰਾਤ ਦੀ ਸੂਈ ਆ, ਬੱਚੇ ਦੇ ਨਾੜੂ ਨਾਲ ਹੈ ਜੀ।
ਲਓ ਜੀ ਕਰੋ ਚੈੱਕ ਵੀ।
ਹਾਂਜੀ ਹਾਂਜੀ, ਤਿੰਨਾਂ ਚੌਹਾਂ ਦਿਨਾਂ ਦੀ ਸੂਈ ਆ।
ਅੱਛਾ, ਤਿੰਨਾਂ ਚੌਂ ਦਿਨਾਂ ਦਾ ਹਨਾ।
10 ਕਿਲੋ ਇਸ ਟਾਈਮ।
ਠੀਕ ਹੈ, ਨਾੜੂਆ ਨਾਲ ਆ ਬੱਚੇ ਤੇ।
ਹਾਂਜੀ, 10 ਕਿਲੋ ਇਸ ਟਾਈਮ ਬੋਲਾ ਤਿਆਰ ਆ ਦੂਜੇ ਦੇ ਥੱਲੇ।
ਲਓ ਜੀ, ਆਹ ਮਗਰ ਇਹਦੇ ਕੱਟਾ ਮੇਲ ਕਾਫ ਆ, ਨਾੜੂਆ ਨਾਲ ਆ ਬੱਚੇ ਦੇ, ਨੀਲੀ ਦਾ ਮਗਰ ਕੱਟਾ। ਚਲੋ ਬਹੁਤ ਭਰਾ ਆਪਣੇ ਸ਼ੌਂਕ ਰੱਖਦੇ ਆ ਵੀ ਮਗਰ ਚਾਹੇ ਕੱਟੀ ਜਾਂ ਕੱਟਾ ਆ ਜਾਏ, ਇਹ ਨੈਚੁਰਲੀ ਆ।
ਹਾਂਜੀ ਹਾਂਜੀ,
ਬਾਕੀ ਕੱਟਾ ਮਗਰ ਚੰਗਾ ਪਾ ਗਈ ਆ, ਨੀਲੀ ਦਾ ਮਗਰ ਕੱਟਾ। ਤੇ ਤੀਜੇ ਸੂਬੇ ਮੰਨ ਲਿਓ, ਕੋਈ ਚੌਥੇ ਮੰਨ ਲਿਓ। ਤੇ ਇਹਦੇ ਥੱਲੇ ਇਸ ਵਕਤ ਬੌਲਾ ਕਿੰਨਾ ਵੀਰੇ?
10 ਕਿਲੋ ਤਿਆਰ ਹੈ ਸੰਧੂ ਸਾਹਿਬ ਤੇ ਬੋਲਾ ਤਿਆਰ ਆ।
10 ਕਿਲੋ ਬੌਲਾ।
ਹਾਂਜੀ,
ਮਿਲਣ ਮਿਲਾਉਣ ਬਾਕੀ ਚਵਾਈ ਦੀ ਚੰਗੀ ਓਕੇ।
ਬਹੁਤ ਬਹੁਤ ਜ਼ਿਆਦੀ ਦੂਜੇ ਦਾ ਪੋਲੀ ਗਾਵਾਂ ਵਾਂਗੂ ਤੇ ਆਪਣਾ ਪੂਰਨਾ ਛੱਟਾ ਇੱਕੋ ਜੀ ਆਉਂਦੀ ਆ।
ਠੀਕ ਠੀਕ ਆ ਜੀ।
ਹਾਂਜੀ
ਲਓ ਜੀ, ਕਿਸੇ ਰਕਮ ਦੀ ਭੂਰ ਕੋਈ ਛੱਟਾ ਨਹੀਂਗਾ, ਸੋਇਆ ਸੋਇਆ ਪਸ਼ੂ ਆ ਮੇਰੇ ਭਰਾ, ਜਿੱਦਾਂ ਮਰਜ਼ੀ ਆਪਣਾ ਕੋਈ 2-4 ਕਿਲੋ ਭਰਾ ਕੇ ਤਸੱਲੀ ਕਰ ਸਕਦੇ ਹੋ।
ਹਾਂਜੀ
ਤੇ ਇਹਨੂੰ ਵੀ ਇੱਕ ਵਾਰੀ ਖੋਲ ਕੇ ਆਪਾਂ ਦਿਖਾਉਣੇ ਆ, ਬਰੀਕ ਬਿਲਕੁਲ ਪਤਲੇ ਪਿੰਡੇ ਦੀ ਆ, ਸੂਈ ਸਵਾਈ ਬਿਲਕੁਲ ਤਾਜ਼ੀ ਆ। ਬੌਲਾ ਤੁਹਾਨੂੰ ਨੋਟ ਕਰਾ ਦਿੱਤਾ ਵੀ 10 ਕਿਲੋ ਇਸ ਵਕਤ ਇਹਦੇ ਥੱਲੇ ਬੌਲਾ ਹਾਜ਼ਰ। ਬਾਕੀ ਮੱਝ ਚੰਗੀ ਆ, ਦੁੱਧ ਵਾਲੇ ਪੱਖ ਤੋਂ ਮੱਝ ਚੰਗੀ ਆ। ਜਿਹੜੇ ਚਲੋ ਫਾਰਮਰ ਭਰਾ ਨੇ, ਖਾਸ ਕਰਕੇ ਹਰੇਕ ਨੇ ਦੁੱਧ ਬਾਦ ਵਾਸਤੇ ਪਸ਼ੂ ਖਰੀਦਣਾ ਹੁੰਦਾ।
ਹਾਂਜੀ, ਚੰਗੀ ਸਾਂਭ ਨਾਲ ਰਹੀ ਸੰਧੂ ਸਾਹਿਬ, ਦੁੱਧ 14 ਕਿਲੋ 15 ਕਿਲੋ ਬੜੇ ਆਰਾਮ ਨਾਲ ਪਾ ਜੂਗੀ, ਜਿੱਡੀ ਚੁਆਈ ਚੁਈ ਮੈਨੂੰ ਲੱਗੀ ਆ ਜੀ।
ਠੀਕ ਆ ਜੀ। ਪਸਮ ਦੀ ਮਤਲਬ ਕਿ ਇੱਕੇ ਟਾਈਮ ਖਾਲੀ ਹੁੰਦੀ ਪਸਮ ਦੀ ਕਿ ਪਸਮਾ ਦੇ ਵਿੱਚ।
ਹਾਂਜੀ ਹਾਂਜੀ, ਇੱਕੇ ਟਾਈਮ ਦੁਬਾਰਾ ਨਹੀਂ ਆਉਂਦੀ, ਇੱਕੇ ਰਾਂ ਪਸਮਾ ਇਹਦਾ, ਦੁਬਾਰਾ ਬੱਚਾ ਵੀ ਛੱਡਦੀ ਕਿਤੇ ਡੋਕਾ ਨਹੀਂ ਆਉਣਾ ਮਗਰੋਂ ਇਹਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਇਸ ਟਾਈਮ ਅਜੇ ਤਾਂ 11 12 ਵਜੇ ਦਾ ਟਾਈਮ ਹੈ, ਸ਼ਾਮਾਂ ਨੂੰ ਇੱਕ ਬਹੁਤ ਚੰਗੀ ਬਣਦੀ ਆ,
ਹਾਂ, ਟਾਈਮੋ ਟਾਈਮ ਬਣ ਚੰਗੀ ਜਾਂਦੀ ਹੈ ਹਨਾ।
ਬਹੁਤ ਚੰਗੀ ਬਣਦੀ ਆ ਜੀ।
ਲਓ ਜੀ, ਆਹ ਫੇਸ ਕੁਆਲਿਟੀ ਆ, ਸਿੰਗ ਵੀ ਬਿਲਕੁਲ ਜਿਹੜਾ ਓਰੀਜਨਲ ਆ, ਕੋਈ ਛੇੜਖਾਨੀ ਨਹੀਂ ਹੋਈ ਜਾਂ ਸਿੰਗ ਸੁੰਗ ਬਣਿਆ ਨਹੀਂਗਾ। ਤੇ ਆਹ ਦੇਖੋ,
ਨਾਲ ਦਾ ਹੀ ਸਾਰਾ ਕੁਝ ਹੈ ਜੀ ਇਹਦਾ।
ਹਾਂ, ਬਾਕੀ ਪੱਧਰ ਪੁੱਧਰ ਬਹੁਤ ਹਨਾ।
ਹਾਂਜੀ, ਥੱਲੇ ਥੁੱਲੇ ਦੀ ਬਹੁਤ ਪੱਧਰ ਆ ਜੀ।
ਠੀਕ ਆ, ਆ ਲੈ ਚਲੋ ਬੰਨ ਲਓ ਜੀ। ਠੀਕ ਹੈ। ਇਹਦਾ ਹਰਪ੍ਰੀਤ ਕੀ ਮੁੱਲ ਕੀ ਡਿਮਾਂਡ ਰਹੂਗੀ ਅੱਜ ਵੀਰ?
ਮੁੱਲ ਸੰਧੂ ਸਾਹਿਬ ਭਾਵੇਂ ਲੱਖ ਕਰ ਲਓ, ਭਾਵੇਂ 90 ਕਰ ਲਓ ਦੂਜੇ ਦਾ, ਹਾਂ ਨਾ 87,000 ਦੀ ਦੇ ਦਾਂਗੇ।
ਆਹ 87 ਦੀ ਕੋਈ ਗੁੰਜਾਇਸ਼ ਹੈਗੀ ਹੈ ਥੋੜੀ ਬਾਤੀ ਹੋਰ?
ਹਾਂਜੀ ਹਾਂਜੀ, 10 ਕਿਲੋ ਬੋਲਾ ਤਿਆਰ ਹੈ ਜੀ। ਬਾਕੀ ਕੋਈ ਭੈਣ ਭਰਾ ਆਊਗਾ ਦੂਜੇ ਦਾ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਆਹ ਵੀ ਹੋ ਜੂ। ਇੱਕ ਤਾਂ ਵੀਡੀਓ ਪਹਿਲੀ ਹੈ ਚਲੋ, ਬਾਕੀ ਤੁਹਾਡਾ ਵੀ ਇਰਾਦਾ ਵੀ ਮਾਲ ਤਕਰੀਬਨ ਜਿੰਨਾ ਵੀ ਘਰੋਂ ਸੇਲ ਕਰਕੇ ਕੱਲ ਨੂੰ ਕੋਈ ਨਾਲ ਦੀ ਨਾਲ ਸੇਲ ਪਰਚੇਜ ਦਾ ਵੀ ਕੰਮ ਸ਼ੁਰੂ ਕਰੀਏ।
ਹਾਂਜੀ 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 ਹਾਂਜੀ,
ਚਲੋ ਜ਼ਰੂਰ। ਸੋ ਵੀਡੀਓ ਪਹਿਲੀ ਹੋਣ ਕਰਕੇ ਦੋਸਤੋ ਮਾਨਤਾਨ ਵੀਰਾਂ ਦਾ ਵੀ ਫੁੱਲ ਹੀ ਕਰਾਂਗੇ। ਚਲੋ ਕੱਲ ਨੂੰ ਫਿਰ ਇਹਨਾਂ ਨੇ ਲਿਆ ਕੇ ਮਾਲ ਕਿਤੋਂ ਨਾ ਕਿਤੋਂ ਸੇਲ ਕਰਨਾ ਹੁੰਦਾ ਤੇ ਜਾਇਜ਼ ਰੇਟਾਂ ਦੇ ਉੱਤੇ ਚਲੋ ਪਸ਼ੂ ਲਿਆਉਣੇ ਆ ਤੇ ਵੇਚਣੇ ਆ। ਠੀਕ ਆ, ਤੇ ਕੋਈ ਗੱਲ ਨਹੀਂ, ਇਹ ਬਾਅਦ ਵਿੱਚ ਆਪਾਂ ਮਰਵਾ ਦਾਂਗੇ ਵੀਰ।
ਬੱਚਾ ਲਾ ਕੇ ਧਾਰਾ ਮਰਾ ਦਿੰਦੇ ਜੀ। ਹਾਂਜੀ, ਠੀਕ ਠੀਕ ਹੈ ਜੀ।
ਅੱਗੇ ਆਪਾਂ ਜਿਹੜੀ ਆਹ ਵੱਛੀ ਵਿਖਾ ਦਈਏ, ਬੈੜ ਵਿਖਾਈਏ ਵੀਰੇ, ਇਹਦਾ ਕੀ ਵੇਰਵਾ ਜੇ?
ਇਹਦਾ ਦੂਜੇ ਦਾ ਆ ਬੱਚੀ ਆ ਜੀ ਸਾਹੀਵਾਲ ਦੀ ਮਗਰ।
ਹੂੰ ਹੂੰ
ਇਹ ਮੰਨ ਕੇ ਚੱਲੇ ਕੋਈ ਡੇਢ ਮਹੀਨਾ ਲਾ ਲੇ, ਦੂਜੇ ਦਾ ਕੋਈ ਮਹੀਨਾ ਲਾ ਲੇ।
ਹੂੰ
ਇਸ ਟਾਈਮ ਇਹਦੇ ਥੱਲੇ 10 ਕਿਲੋ ਦੁੱਧ ਤਿਆਰ ਆ।
ਹੂੰ। ਲਓ ਜੀ, ਆ ਬੱਚਾ ਜੇ, ਇਹ ਕਿਸੇ ਭਰਾ ਨੂੰ ਮਹੀਨੇ ਦੀ ਆਉਂਦੀ ਹੈ, ਕਿਸੇ ਨੂੰ ਡੂਢ ਦੀ ਆਉਂਦੀ ਹੈ, ਕਿਸੇ ਨੂੰ ਦੋ ਦੀ ਆਉਂਦੀ ਹੈ, ਆਪਦੀ ਸਮਝ ਵੇਖ ਲਿਓ।
ਸਾਹੀਵਾਲ ਦੀ ਮਗਰ ਬੱਚੀ ਆ ਜੀ।
ਆਹ ਮਗਰ ਬੱਚੀ ਆ ਤੇ ਇਹਦੇ ਥੱਲੇ ਦੁੱਧ ਕਿੰਨਾ ਜੇ?
ਇਹ ਤੇ ਮੈਂ 10 ਕਿਲੋ ਦੁੱਧ ਤਿਆਰ ਆ ਸੰਧੂ ਸਾਹਿਬ ਜੀ।
10 ਕਿਲੋ ਹੋਊਗੀ।
ਹਾਂਜੀ ਹਾਂਜੀ, ਤੀਜਾ ਮੰਨ ਲਓ ਦੂਜੇ ਦਾ ਜੀ।
ਦੂਜਾ ਕਿ ਤੀਜਾ ਸੂਆ ਬੈੜ? ਠੀਕ ਆ ਜੀ, ਠੀਕ ਆ।
ਹਾਂਜੀ, ਬਾਕੀ ਹਾਲ ਹਾਂਜੀ ਹਾਜ਼ਰ ਦੁੱਧ ਨੈਟ ਜਿਹੜਾ 10 ਕਿਲੋ ਇਹਦੇ ਥੱਲੇ ਆ ਜੀ।
10 ਕਿਲੋ ਜਿਹੜਾ ਨੈਟ 10 ਕਿਲੋ ਹਾਜ਼ਰ ਹੀ ਆ। ਠੀਕ ਆ, ਬਾਕੀ ਚਵਾ ਪਸਮਾ ਚਾਰ ਤਨ ਓਕੇ ਆ ਜੀ।
ਹਾਂ ਹਾਂ, ਇੱਕੋ ਜੀ ਨੋਕ ਵਾਲਾ ਥਾਣਾ ਬਹੁਤ ਵਧੀਆ ਚਵਾ ਚੂਆ, ਸ਼ਾਮਾਂ ਨੂੰ ਬਹੁਤ ਚੰਗੀ ਬਣ ਜਾਂਦੀ ਆ ਥੱਲਿਓ।
ਠੀਕ ਆ ਜੀ। ਹਾਂ, ਲਓ ਜੀ, ਇਹ ਆ। ਠੀਕ ਆ, ਹੁਣ ਮੇਰੇ ਭਰਾ, ਠੀਕ ਆ ਜੀ, ਟਾਈਮ ਦੇ ਅਕੋਰਡਿੰਗ ਮਾਰਨਿੰਗ ਚੋਈ ਚਵਾਈ ਆ, ਜਿਵੇਂ ਬਿਲਕੁਲ ਸ਼ਾਮ ਦੀ ਚਵਾਈ ਵੱਲ ਜਾਣਗੇ ਪਸ਼ੂ, ਧਾਰਾਂ ਧੂਰਾਂ ਬਿਲਕੁਲ ਸ਼ਾਮ ਦੀ ਚਵਾਈ ਟਾਈਮ ਪਾ ਕੇ ਜਿਵੇਂ ਜਿਵੇਂ ਲੇਵੇ ਭਰ ਲਏ ਤੇ ਵਿਖਾਲੇ ਵਖੂਲੇ ਹੋਰ ਹੋ ਜਾਂਦੇ ਆ।
ਹਾਂਜੀ,
ਠੀਕ ਆ ਜੀ, ਹੁਣ ਵੈਸੇ ਚਲੋ ਚੋਏ ਚਵਾਏ ਪਸ਼ੂ ਆ, ਸੋ ਸਮਾਂ ਥੋੜਾ ਹੀ ਹੋਇਆ, ਤਕਰੀਬਨ 12 ਕੁ ਵਜੇ ਦਾ ਸਮਾਂ। ਕੋਈ ਦੂਜਾ ਕੋਈ ਤੀਜਾ ਸਮਾਂ ਬਿਲਕੁਲ ਸੂਆ ਮੰਨ ਕੇ ਮੇਰੇ ਭਰਾ ਸੌਦਾ ਕਰ ਲਿਓ। 10 ਕਿਲੋ ਦੁੱਧ, ਵੱਛੀ ਮਗਰ ਇਹਦੇ ਸਾਹੀਵਾਲ ਦੀ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਆਹ ਦੇਖੋ, ਠੀਕ ਆ ਜੀ, ਬਾਕੀ ਚੋਣ ਜਾਣ ਚੰਗੀ ਆ, ਕੋਈ ਫਾਲਟ ਨਹੀਂ ਹੋਊਗਾ ਕਿਸੇ ਚੀਜ਼ 'ਚ।
ਚੋਣ ਚਾਣ ਬਹੁਤ ਚੰਗੀ ਆ, ਠੰਡੀ ਧੀਰੀ ਬਹੁਤ ਆ ਸੰਧੂ ਸਾਹਿਬ, ਜਿੱਥੇ ਮਰਜ਼ੀ ਇਹਦੇ ਥੱਲੇ ਬਹਿ ਜਾਓ ਦੂਜੇ ਦਾ।
ਹਾਂ ਹਾਂ, ਕੋਈ ਬੰਗਾ ਨਹੀਂ, ਕੋਈ ਰੱਸੀ ਨਹੀਂ ਪਾਉਣ ਦੀ ਲੋੜ।
ਚੋਣ ਚਾਣ ਬਹੁਤ ਜ਼ਿਆਦਾ ਠੰਡੀ ਆ, ਕੋਈ ਵੰਗਾ ਨਹੀਂ ਰੱਸੀ ਦੋਵਾਂ ਗਾਵਾਂ ਨੂੰ ਇਦਾਂ ਕੋਈ ਵੰਗੇ ਦੀ ਲੋੜ ਨਹੀਂ ਹੈ, ਜਿੱਥੇ ਮਰਜ਼ੀ ਛੱਡ ਕੇ ਇਹਨਾਂ ਨੂੰ ਚਵਾਈ ਕਰ ਲਓ।
ਹਾਂ ਹਾਂ ਹਾਂ, ਠੀਕ ਆ ਵੀ, ਠੀਕ ਆ।
ਹਾਂਜੀ
ਲੈ ਵੀ, ਠੀਕ ਆ, ਮਤਲਬ ਇੱਕ ਹੱਥ ਹੁੱਥ ਫੇਰ ਕੇ ਦੋਸਤੋ ਵਿਖਾਉਣ ਦਾ ਮਕਸਦ ਹੀ ਇਹ ਹੁੰਦਾ ਆਪਣਾ ਵੀ ਕੋਈ ਗਰਮ ਸ਼ਰਦ ਨਹੀਂ ਪਸ਼ੂ, ਜਿੱਦਾਂ ਮਰਜ਼ੀ ਤਸੱਲੀਆਂ ਕਰੋ।
ਹਾਂਜੀ ਹਾਂਜੀ, ਬਹੁਤ ਠੰਡੀ ਧੀਰੀ ਆ। ਹਾਂਜੀ
ਠੀਕ ਹੈ ਵੀ, ਠੀਕ ਹੈ ਵੀ ਹਰਪ੍ਰੀਤ, ਓਕੇ ਜੀ। ਲਓ ਜੀ, ਇਹ ਦੋਸਤੋ ਪੂਰਾ ਢਾਂਚਾ ਹੈ ਇਸ ਵੈੜ ਦਾ। ਚਲੋ ਜਿਹੜੇ ਫਾਰਮਰ ਭਰਾ ਨੇ ਪੈਸੇ ਥੋੜੇ ਲਾਉਣੇ ਆ ਵੀ ਚਾਹ ਪਾਣੀ ਦਾ ਡੰਗ ਨਾਰਮਲੀ ਚਲੋ ਆਪਣੇ ਭੈਣ ਭਰਾ ਹੁੰਦੇ ਵੀ ਥੋੜੇ ਪੈਸੇ ਲਾਉਣੇ ਆ, ਤੇ ਅੱਜ ਉਹਨਾਂ ਭਰਾਵਾਂ ਲਈ ਆਪਾਂ ਦੋ ਵੈੜਾਂ ਤਾਂ ਇਹ ਦਿਖਾ ਦਿਆਂਗੇ ਵੀ ਜਿਹੜੀਆਂ ਬਿਲਕੁਲ ਹੌਲੇ ਜਾਇਜ਼ ਰੇਟ ਪੜਤੇ ਦੀਆਂ ਨੇ।
ਹਾਂਜੀ ਹਾਂਜੀ,
10 ਕਿਲੋ ਦੁੱਧ, ਮੁੱਲ ਵੀ ਇਹਦਾ ਬਿਲਕੁਲ ਜਾਇਜ਼ ਤੇ ਜੈਨੂਅਨ ਹੀ ਆ। ਚਲੋ ਇੱਕ ਦੀਆਂ ਦੋ ਆ, ਮਗਰ ਵੱਛੀ ਇਹਦੇ। ਆਹ ਦੇਖੋ,
ਮਗਰ ਵੱਛੀ ਸੰਧੂ ਸਾਹਿਬ ਬਹੁਤ ਵਧੀਆ ਸਾਹੀਵਾਲ ਦੀ, ਕੱਲ ਨੂੰ ਕਿਸੇ ਨੇ ਤਿਆਰ ਕਰਨੀ ਹੋਵੇ, ਵੱਛੀ ਬਹੁਤ ਚੰਗੀ ਆ।
ਹਾਂ ਬਿਲਕੁਲ ਬਿਲਕੁਲ, ਉਹ ਸਾਂਭੇ ਕਰਮ ਵਾਲੀ, ਚਲੋ ਇੱਕ ਨਾਲ ਰਲ ਜੂਗੀ ਕਿਤੇ ਆਉਂਦੇ ਸਾਲ ਨੂੰ ਹੈ।
ਹਾਂਜੀ, ਨਾਲ ਰਾਜੂਗੀ ਦੂਜੇ ਦਾ।
ਤੇ ਇਹਦਾ ਮੁੱਲ ਕੀ ਰਹੂਗਾ ਵੀਰੇ ਵੈੜ ਇਹਦਾ?
ਮੁੱਲ ਸੰਧੂ ਸਾਹਿਬ ਭਾਵੇਂ 35 ਕਰ ਲਈਏ ਭਾਵੇਂ 30, ਹਾਂ ਨਾ 24,000 ਦੀ ਦੇ ਦਾਂਗੇ।
24 ਦੀ ਐਂਡ ਤੋਂ ਐਂਡ ਜੈਸ ਨੂੰ
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਜੇ ਕੋਈ ਭੈਣ ਭਰਾ ਮੌਕੇ ਤੇ ਕੋਈ ਛੋਟ ਛੱਪਾ ਆ ਜਾਊਗਾ ਜੀ।
24 ਚੋਂ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਅੱਗੇ ਆਪਣੇ ਕੋਲ ਆ ਵੀ ਵੈੜ ਆਪਾਂ ਮਤਲਬ ਇਹਦਾ ਸੂਆ ਵੀ ਇੰਨਾ ਕੀ ਇਹ ਲੱਗ ਸਮ
ਹਾਂਜੀ, ਇਹਦਾ ਵੀ ਇੰਨਾ ਕੁ ਮਹੀਨਾ ਲਾ ਲੇ, ਕੋਈ ਮਹੀਨੇ 5-7 ਦਿਨ ਉੱਤੇ ਹੀ ਹੋਈ ਆ, ਘੱਟ ਨਹੀਂ ਆਂਦੀ।
ਮਗਰ ਆ ਵੀ ਵੱਛੀ ਇਹਦੇ।
ਇਹਦੇ ਮਗਰੀ ਵੱਛੀ ਆ ਦੂਜੇ ਦਾ, ਬਹੁਤ ਵਧੀਆ ਵੱਛੀ ਹੈ, ਟੀਕਾ ਵਧੀਆ ਭਰਿਆ ਸੀ ਇਹਦਾ ਵੀ।
ਹੂੰ ਹੂੰ। ਲਓ ਜੀ, ਮਗਰ ਵੱਛੀ ਆ, ਠੀਕ ਆ ਜੀ, ਕ੍ਰੋਸ ਅੰਗ ਬਰੀਡ ਦੇ ਵਿੱਚ ਆ ਵੈੜ।
ਹਾਂਜੀ,
ਭਾਵੇਂ ਇਹ ਵੀ ਕੋਈ ਦੂਜਾ ਮੰਨ ਕੇ ਚਾਹੇ ਕੋਈ ਤੀਜਾ ਮੰਨ ਕੇ ਆਪਣੀ ਸਮਝ ਨਾਲ ਮੇਰੇ ਭਰਾ ਸੌਦਾ ਕਰ ਲਿਓ। ਇਹਦੇ ਥੱਲੇ ਦੁੱਧ ਕਿੰਨਾ ਇਸ ਵਕਤ?
ਇਹਦੇ ਥੱਲੇ ਇਸ ਟਾਈਮ ਸੰਧੂ ਸਾਹਿਬ 12 ਕਿਲੋ ਦੁੱਧ ਤਿਆਰ ਹੈ ਜਿਹੜਾ ਪੱਕਾ ਦੁੱਧ।
12 ਕਿਲੋ।
ਹਾਂਜੀ ਹਾਂਜੀ
ਠੀਕ ਆ ਜੀ। ਲਓ ਜੀ, 12 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਹੈ ਇਸ ਵਕਤ।
ਹਾਂਜੀ, ਬੰਦੀ ਤੰਦੀ ਸ਼ਾਮਾਂ ਨੂੰ ਬਹੁਤ ਵਧੀਆ।
ਸੋ ਸੂਈ ਦਾ ਟਾਈਮ ਕੋਈ ਡੂਢ ਆ ਠੀਕ ਆ। ਸੋ ਚਵਾ ਪਸਮਾ ਦੀ ਇਹ ਵੀ ਚੰਗੀ ਆ। ਵੈਸੇ ਇੱਕ ਵਾਰੀ ਫੇਰ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ, ਠੀਕ ਆ ਜੀ। ਮਾਰਨਿੰਗ ਚਵਾਈ ਆ, ਕੋਈ ਭਰਾ ਆਪਦੀ ਟਾਈਮੋ ਟਾਈਮ ਚੋ ਕੇ ਤਸੱਲੀ ਕਰ ਸਕਦਾ, ਚਾਹੇ ਕੋਈ ਇੱਕ ਟਾਈਮ ਇੱਥੇ ਆਣ ਕੇ ਚੋਲੇ, ਕੋਈ ਇੱਕ ਟਾਈਮ ਵੀਡੀਓ ਕਾਲ ਤੇ ਚਵਾ ਲੇ, ਪਰ ਬੈਟਰ ਉਹੀ ਹੈ ਮੇਰੇ ਭਰਾ, ਠੀਕ ਆ ਜੀ।
ਹਾਂਜੀ ਹਾਂਜੀ,
ਬੇਸ਼ੱਕ ਇੱਕ ਚਵਾਈ ਦੇ ਵਿੱਚ ਹੀ ਪਤਾ ਲੱਗ ਜਾਂਦਾ ਪਸ਼ੂ ਦਾ ਵੀ ਕਿਹੋ ਜਿਹੀ ਚਵਾਈ ਆ।
ਦੋ ਟਾਈਮ ਆਪਣੀ। ਹਾਂਜੀ ਹਾਂਜੀ, ਤਸੱਲੀ ਕਰਕੇ ਖੜੇ, ਦੁੱਧ ਖੁੱਲਾ ਇੰਨਾ ਹੈਗਾ ਜਿੰਨਾ ਦੱਸਿਆ।
ਠੀਕ ਆ,
ਤੇ ਕੋਈ ਚੰਗੀ ਸਾਂਭ ਵਾਲਾ ਦੁੱਧ ਵੱਧ ਵੀ ਕਰ ਜੂਗੀ ਦੂਜੇ ਨਾਲ ਦਾ ਵੀ 14-15 ਕਿਲੋ ਦੁੱਧ ਬੜੇ ਆਰਾਮ ਨਾਲ ਕਰ ਜੂਗੀ।
ਬਿਲਕੁਲ, ਗੱਲ ਤਾਂ ਸਾਂਭ ਦੀ ਯਾਰ ਹਨਾ।
ਹਾਂਜੀ, ਗੱਲ ਮੌਕੇ ਸਾਂਭ ਦੀ ਆ ਜੀ।
ਕਈ ਵਾਰ ਕੋਈ ਚੰਗੀ ਸਾਂਭ ਸੰਭਾਲ ਵਾਲਾ ਭਰਾ ਲੈ ਜੇ ਤੇ ਚਲੋ 2 ਕਿਲੋ 2.5 2 3 ਕਿਲੋ ਦਾ ਫਰਕ ਪੈ ਹੀ ਜਾਂਦਾ।
ਹਾਂਜੀ, ਪੈ ਜਾਂਦਾ। ਹਾਂਜੀ
ਬਾਕੀ ਹੁਣ ਨਾਲੇ ਦਿਨ ਤੋਂ ਵੀ ਲੱਗਣ ਲੱਗ ਪਏ ਨਾ, ਨਾਲੇ ਪੱਠੇ ਪੁੱਠੇ ਹੋ ਗਏ ਆ ਚੰਗੇ।
ਹਾਂਜੀ, ਹੁਣ ਧੁੱਪਾਂ ਧੱਪਾ ਲੱਭਣ ਲੱਗ ਗਏ ਆ।
ਪਹਿਲਾਂ ਪੱਠੇ ਪੁੱਠੇ ਦਾ ਡਿੱਕਾ ਪੈ ਜਾਂਦਾ ਕਦੀ ਕੋਰੇ ਕਰੇ ਤੇ।
ਹਾਂਜੀ, ਸਾਡੇ ਪੱਠੇ ਤੇ ਬਹੁਤ ਸ਼ਹਿਰੋਂ ਵਾਲੇ ਰਹੇ ਜੀ, ਕੱਲ ਹੀ ਅਜੇ ਖਤਮ ਹੋਏ ਆ। ਉਹਨਾਂ ਡੰਗਰ ਮਾਲ ਸਾਰਾ ਹੀ ਠੰਡਾ ਰੱਖਿਆ,
ਆ ਠੀਕ ਆ,
ਕੋਈ ਝੱਗ ਵੀ ਬਾਦੀ ਨਹੀਂ ਦੂਜੇ ਨਾਲ ਦਾ ਦੁੱਧ ਤੇ ਆਉਂਦੀ।
ਆ ਠੀਕ ਆ ਜੀ। ਲਓ ਜੀ, ਆ ਕਰੋ ਚੈੱਕ, ਠੀਕ ਆ ਜੀ।
ਇਹ ਤਾਂ ਸਭ 15-16 ਕਿਲੋ ਦਾ ਆਰਾਮ ਨਾਲ ਕਰ ਜਾਂਦੀ।
ਸੋ ਕ੍ਰਾਸ ਅੰਗ ਬਰੀਡਾ ਤੇ ਪੂਰੀ ਗਰਮੀ ਭਾਰੇ ਨੇ ਸੁੱਖ ਬਣਾ ਛੱਡਣਾ ਕਰਮ ਵਾਲੀ ਨੇ, ਠੀਕ ਆ ਜੀ।
ਹਾਂਜੀ ਹਾਂਜੀ, ਗਰਮੀ ਨਹੀਂ ਮਨਾਉਣ ਵਾਲੀ, ਸਾਰੀ ਗਰਮੀ ਗਰਮੀ ਨਹੀਂ ਮਨਾਉਂਦੀ।
ਤੇ ਗਰਮੀ, ਹਾਂ ਗਰਮੀ ਨਹੀਂ ਮਨਾਉਣ ਵਾਲੀ। ਬਾਕੀ ਥਾਣ ਥੂਣ ਮੇਰੇ ਭਰਾਵਾਂ ਨੇ ਕੋਈ ਥੋੜਾ ਲਾਗਿਓਂ ਵਿਖਾ ਦਈਏ ਬਰੀਕੀ ਦੇ ਵਿੱਚ।
ਹਾਂਜੀ, ਥਣ ਬਹੁਤ ਵਧੀਆ, ਚਵਾਈ ਬਹੁਤ ਵਧੀਆ ਦੀ।
ਆਹ ਵੇਖੋ, ਮੁੱਠੀ ਮੁੱਠੀ ਥਾਣ ਆ।
ਹਾਂਜੀ, ਮੁੱਠੀ ਵਾਲਾ ਪਸਮ ਕੇ ਰੁਕ ਰੁਕ ਦਾ ਥਣ ਕਰਾਉਂਦੀ ਹੈ।
ਠੀਕ ਹੈ ਭਰਾ ਜੀ, ਲੈ ਚੱਲੋ ਜੀ।
ਹਾਂਜੀ,
ਠੀਕ ਆ। ਇਹਦਾ ਹਰਪ੍ਰੀਤ ਕੀ ਮੁੱਲ ਫਿਰ, ਕੀ ਡਿਮਾਂਡ ਰਹੂਗੀ?
ਇਹਦਾ ਸੰਧੂ ਸਾਹਿਬ ਭਾਵੇਂ 35 ਕਰ ਲਈਏ, ਭਾਵੇਂ 30, ਹਾਂ ਨਾ 27,000 ਦੀ ਦੇ ਦਾਂਗੇ।
27 ਦੀ।
ਹਾਂਜੀ,
ਲਓ ਜੀ, ਇਹ ਫਾਈਨਲ ਜਿਹੜੀ 27,000 ਦੀ ਵੈੜ ਮਿਲ ਜੂਗੀ, 12 ਕਿਲੋ ਦੁੱਧ, ਕੋਈ ਡੇਢ ਦੀ ਕੋਈ ਦੋ ਦੀ।
12 ਕਿਲੋ ਦੁੱਧ ਤਿਆਰ ਹੈ।
ਬੱਚਾ ਤੁਸੀਂ ਇੱਥੇ ਆਣ ਕੇ ਵੇਖ ਹੀ ਲੈਣਾ, ਠੀਕ ਆ ਜੀ। ਵੱਛੀ ਮਗਰ ਆ ਤੇ ਸਿਰਫ 27,000 ਦੀ ਇਹ ਵੈੜ ਮਿਲ ਜੂਗੀ ਯੈਸ ਨੋ। ਇੱਧਰ ਇੱਕ ਵੈੜ ਆਪਾਂ ਤੁਹਾਨੂੰ ਵਿਖਾ ਦਿੰਨੇ ਆ, ਤਕਰੀਬਨ ਕੋਈ 32 ਕਿਲੋ ਦੁੱਧ ਚਮਾਉਂਦੀ ਰਹੀ ਹੈ ਵੀਰੇ।
ਹਾਂਜੀ, ਦੂਜੇ ਸੂਏ 32-33 ਕਿਲੋ ਦੁੱਧ ਬੜੇ ਆਰਾਮ ਨਾਲ ਪਾਇਆ ਤੇ ਚੰਗੀ ਫੈਂਟ ਦਾ ਦੁੱਧ ਹੀ 4 ਪਲੱਸ ਫੈਂਟ ਸੱਜਰ ਦੀ ਆਉਂਦੀ ਹੈ ਤੇ ਤੋਕੜ ਹੋ ਜਾਂਦੀ, 14-15 ਕਿਲੋ ਦੁੱਧ ਰਹਿ ਜਾਂਦਾ, 5 ਤੋਂ ਪਲੱਸ ਫੈਂਟ ਜਾਂਦੀ ਹੈ ਇਹਦੀ।
ਠੀਕ ਆ, ਠੀਕ ਹੈ ਜੀ, ਹਾਂ ਠੀਕ ਹੈ, ਠੀਕ ਹੈ।
ਹਾਂਜੀ
ਹੁਣ ਤਕਰੀਬਨ ਇਹਦਾ ਲਗਸਮ ਕੋਈ ਮਹੀਨਾ ਕੀ ਪਿਆ ਬਾਕੀ ਅਜੇ?
ਹਾਂਜੀ, 7 ਜੂਨ ਦੀ ਦੂਜੇ ਦਾ ਇਹਦਾ ਟੀਕਾ ਭਰਿਆ ਜੀ ਦੂਜੇ ਦਾ ਜੀ। ਹੁਣ ਮੰਨ ਕੇ ਚੱਲੋ 1.5 ਮਹੀਨਾ ਲੈ ਕੇ ਕੋਈ ਭੈਣ ਭਰਾ ਚੱਲੇ ਜੀ।
ਆ ਠੀਕ ਆ, ਵੀ ਮਹੀਨਾ ਡੇਢ ਕੁ ਮਹੀਨਾ ਮੰਨ ਕੇ ਚੱਲੇ।
ਹਾਂਜੀ ਹਾਂਜੀ ਹਾਂਜੀ, ਦੁੱਧ ਇੱਕ ਬੜੇ ਆਰਾਮ ਨਾਲ 35-36 ਕਿਲੋ ਪਾ ਜੂਗੀ।
ਠੀਕ ਆ, ਠੀਕ ਆ, ਠੀਕ ਆ। ਡਰਾਈ ਡਰੂਈ ਛੱਡੀ ਨੂੰ ਦੁੱਧੋਂ ਭੱਜੀ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਹਾਂਜੀ, ਇੱਕ ਹੀ ਖਾਲੀ ਕੀਤੀ ਨੂੰ ਇਹਨੂੰ 2.5 ਮਹੀਨੇ ਹੋ ਗਏ ਤਕਰੀਬਨ, 4 ਮਹੀਨੇ ਨੂੰ ਛੱਡੀ ਆ। 8 ਕਿਲੋ ਦੁੱਧ ਹੀ ਸੁਕਾਇਆ ਸੀ ਕਿ ਚੰਗੀ ਦੂਜਿਆਂ ਦਾ ਵੀ ਸਾਂਭੀ ਜਾਊਗੀ।
ਅੱਛਾ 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 ਅੱਛਾ। ਚਲੋ ਅਗਲੇ ਸੂਬੇ ਪਸ਼ੂ ਤਿਆਰ ਹੋ ਜਾਂਦਾ ਚੰਗਾ ਹਨਾ।
ਹਾਂ ਵੀ ਚੰਗਾ ਦੁੱਧ ਜਿਹੜਾ ਹੀ ਭੈਣ ਭਰਾ ਖੜੂਗਾ, ਚੰਗਾ ਦੁੱਧ ਪਾਊਗੀ ਜਾ ਕੇ।
ਠੀਕ ਆ। ਤੇ ਸੂਆ ਅੱਗੇ ਹੁਣ ਤੀਜਾ ਸੂਣੀ ਹੈ ਵੀ 30 ਤੋਂ ਬਾਹਰ ਬਾਹਰ ਚੱਲਦੀ ਰਹੀ ਬੱਤੀ।
ਹਾਂਜੀ, ਤੀਜਾ ਸੂਆ ਸੂਣੀ ਜੀ ਇਹਨੇ। ਹਾਂਜੀ, 30 ਤੋਂ ਉੱਪਰ ਹੀ ਚੱਲਦੀ। ਪਹਿਲੇ ਸੂਏ 27-28 ਕਿਲੋ, 26-27 ਕਿਲੋ ਦੁੱਧ ਇਹਨੇ ਕੱਢਿਆ, ਦੂਜੇ ਤੋਂ 30 ਪਲੱਸ ਹੀ ਰਹੀ ਆ।
ਠੀਕ ਆ। ਲਓ ਵੀ ਇਹ ਦੁੱਧੋਂ ਦੋਸਤੋ ਡਰਾਈ ਆ, ਇਸ ਵਕਤ ਕੋਈ 1.5 ਕੁ ਮਹੀਨੇ ਦੀ ਇਹ ਕੱਚੀ ਆ, ਠੀਕ ਆ ਜੀ। ਅੱਜ ਤੁਹਾਨੂੰ ਵਿਖਾ ਦਿੰਨੇ ਆ, ਠੀਕ ਆ ਜੀ। ਮਕਸਦ ਚਲੋ ਹੋਰ ਪਸ਼ੂ ਸੇਲ ਕਰਨੇ ਆ ਤੇ ਨਾਲ ਦੀ ਨਾਲ ਇਹ ਵੀ ਵਿਖਾ ਦਿੰਨੇ ਆ। ਜਿਹੜੇ ਭਰਾ ਨੂੰ ਚੱਲੂਗੀ, ਠੀਕ ਆ ਜੀ, ਰੇਟ ਜਾਇਜ਼ ਰਹੂਗਾ। ਬਾਕੀ ਕੱਲ ਨੂੰ ਮੇਰਾ ਭਰਾ ਫਾਰਮ ਦੇ ਵਿੱਚ ਕੋਈ ਚੰਗੀ ਵਹਿੜ ਪਾਉਣਾ ਚਾਹੁੰਦਾ ਹੈ, ਕ੍ਰੋਸ ਅੰਗ ਬਰੀਡ ਦੇ ਵਿੱਚ ਆ, ਵੱਡੀ ਆ।
ਹਾਂਜੀ।
ਜਿੱਦਾਂ ਕਿ ਆਪਾਂ ਫਾਰਮ ਵਾਲੀਆਂ ਵਹਿੜਾਂ ਵੇਖਦੇ ਹੈ, ਵੱਡੇ ਕੱਦ ਕਾਠ ਦੀ ਆ।
ਹਾਂਜੀ, ਵੱਡੀ
ਤੇ ਆਹ ਦੇਖੋ ਬਾਕੀ।
ਬਣਦੀ ਤਣ ਦੀ ਸੰਧੂ ਸਾਹਿਬ ਬਹੁਤ ਆ ਦੂਜੇ ਵਾਲਾਂ ਦਾ, ਸ਼ੈੱਡ ਵਾਲੀਆਂ ਗਾਵਾਂ ਨੂੰ ਛੱਡ ਜਾਂਦੀ ਆ, ਮੇਲ ਆ ਜਾਂਦੀ ਤਾਂ।
ਠੀਕ ਆ, ਠੀਕ ਆ।
ਹਾਂਜੀ
ਕਰੋ ਚੈੱਕ, ਠੀਕ ਆ ਜੀ। ਸੋ ਰੰਗ ਬਿਲਕੁਲ ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਆ। ਥੋੜਾ ਜਿਹਾ ਇਹਨੂੰ ਹਰਪ੍ਰੀਤ ਖੋਲ ਕੇ ਤੋਰਿਆ ਜੇ ਮਾੜਾ ਜਿਹਾ ਇੱਕ ਵਾਰੀ।
ਹਾਂਜੀ।
ਸੋ ਵੱਡੀ ਵਹਿੜ ਆ ਦੋਸਤੋ, ਇਹ ਵੀ ਅੱਜ ਵਿਕਾਊ ਆ, ਸੇਲ ਆ। ਜਿਹੜੇ ਭਰਾ ਨੂੰ ਪਸੰਦ ਆਊਗੀ ਤੁਸੀਂ ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ ਵਿਸ਼ੇਸ਼ ਤੌਰ ਤੇ। ਸੋ 30 ਲੀਟਰ ਜਾਂ 30 ਤੋਂ ਬਾਹਰ-ਬਾਹਰ ਚੱਲਣ ਵਾਲੀ ਇਹ ਵਹਿੜ ਤੁਸੀਂ ਸਾਹਮਣੇ ਦੇਖ ਰਹੇ ਜੇ। ਵੈਸੇ ਹੁਣ ਦੁੱਧੋਂ ਡਰਾਈ ਆ, ਕੋਈ 2-2.5 ਮਹੀਨੇ ਦਾ ਸਮਾਂ ਹੋ ਗਿਆ ਅੱਜ ਤੋਂ ਜੇਕਰ ਵੇਖੀਏ ਵੀ ਦੁੱਧੋਂ ਡਰਾਈ ਕੀਤੀ ਨੂੰ। ਆਹ ਦੇਖੋ, ਆਹ ਕਰੋ ਚੈੱਕ, ਠੀਕ ਆ ਜੀ। ਸੋ ਢਾਂਚਾ ਢੂੰਚਾ ਮੇਰੇ ਭਰਾ ਮਾਰੋ ਨਿਗਾ, ਠੀਕ ਆ ਜੀ। ਸੋ ਫੁੱਲ ਵੱਡੇ ਢਾਂਚੇ ਦੀ ਆ, ਬਾਕੀ ਥਣਾ ਥੁਣਾ ਦੀ ਸਾਫ ਆ ਵੀਰ ਬਿਲਕੁਲ।
ਥਣਾਂ ਦੀ ਬਹੁਤ ਸਾਫ ਜੀ, ਐਡਾ ਐਡਾ ਮੋਟਾ ਰੁਕ ਰੁਕ ਦਾ, ਰੁਕ ਰੁਕ ਦੀ ਧਾਰ ਇਹਦੀ, ਕੋਈ ਭੂਰ ਨਹੀਂ ਛੱਟਾ ਨਹੀਂ, ਚਵਾਈ ਬਹੁਤ ਇਹਦੀ ਓਕੇ ਆ।
ਓਕੇ ਓਕੇ ਓਕੇ, ਆਹ ਦੇਖੋ ਜੀ, ਵੇਖੋ ਮੇਰੇ ਭਰਾ, ਠੀਕ ਆ। ਸੋ ਜੂਨ ਮਹੀਨੇ ਦੀ ਬਣੀ ਆ ਹਨਾ, ਕਿੰਨੀ ਜੂਨ ਨੂੰ ਬਣੀ ਆ?
ਹਾਂਜੀ, 7 ਜੂਨ ਦੀ ਨਵੀਂ ਹੋਈ ਹੈ ਜੀ। ਹਾਂ ਹਾਂਜੀ, 7 ਜੂਨ ਦੀ।
10 ਕੁ ਜੂਨ ਦੀ, ਠੀਕ ਆ, 7 ਜੂਨ ਦੀ। ਲਓ ਜੀ, 7 ਜੂਨ ਦੀ ਆ ਤੇ ਇਹ ਮਹੀਨਾ ਚਲੋ ਸਾਰੇ ਭਰਾਵਾਂ ਨੂੰ ਪਤਾ ਫਰਵਰੀ ਕੱਲ ਤੋਂ ਜਿਹੜਾ ਸਟਾਰਟ ਹੋ ਜਾਣਾ।
ਹਾਂਜੀ, 7 ਜੂਨ ਦਾ ਟੀਕੇ ਭਰਿਆ ਜੀ ਇਹਦਾ। ਹਾਂਜੀ ਹਾਂਜੀ, ਹਰ ਵੇਈ ਗਾਂ ਆ ਦੂਜੇ ਦਾ ਪਹਿਲੇ ਤੇ ਖਲੋ ਜਾਂਦੀ ਹੈ ਜੀ।
ਠੀਕ ਆ ਵੀ, ਠੀਕ ਆ, ਠੀਕ ਆ। ਇਹ ਹਰਪ੍ਰੀਤ ਅੱਜ ਦੇ ਅਕੋਰਡਿੰਗ ਇਹਦਾ ਕੀ ਮੁੱਲ, ਕੀ ਡਿਮਾਂਡ ਕਰਦੇ ਫਿਰ?
ਸੰਧੂ ਸਾਹਿਬ ਤਿਆਰ ਹੋਈ ਵੈੜ ਤੇ 1.25 ਲੱਖ ਦੀ, 1.20-25 ਦੀ ਵੇਚਾਂਗੇ।
ਆ
ਹੁਣ ਜੇ ਕੋਈ ਭੈਣ ਭਰਾ ਖੜਦਾ 90,000 ਦੀ ਦੇ ਦਾਂਗੇ।
90 ਦੀ ਹੋ ਜਾਊਗਾ ਥੋੜਾ ਬਹੁਤਾ, ਬਾਕੀ ਮੌਕੇ ਤੇ ਕੋਈ ਆਉਂਦਾ ਹਨਾ।
ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ, ਕੋਈ ਦੂਰ ਨੇੜਿਓਂ ਭੈਣ ਭਰਾ ਆਊ, 2000 2000 ਛੋਟ ਛੱਪਾ ਜ਼ਰੂਰ ਕਰਾਂਗੇ।
ਠੀਕ ਆ। ਲਓ ਵੀ ਅੱਜ ਦਾ ਜਿਹੜਾ ਦੋਸਤੋ ਮੁੱਲ ਆ 90 ਆ।
ਹਾਂਜੀ ਹਾਂਜੀ
ਚਲੋ ਤਿਆਰ ਹੋਏ ਪਸ਼ੂ ਸਾਰੇ ਭਰਾਵਾਂ ਨੂੰ ਪਤਾ ਵੀ 30 ਕਿਲੋ ਜਾਂ 30 ਤੋਂ ਬਾਹਰ-ਬਾਹਰ ਚੱਲਣ ਵਾਲੇ ਦਾ ਮੁੱਲ ਕੀ ਆ ਹਨਾ, ਕੋਈ ਸਵਾ ਸਵਾ ਲੱਖ ਵੀ ਆ।
ਹਾਂਜੀ। ਜਿਹੜਾ ਵੀ ਸੰਧੂ ਸਾਹਿਬ ਭੈਣ ਭਰਾ ਖੜੂਗਾ ਯਾਦ ਕਰੂਗਾ ਦੂਜਿਆਂ ਦਾ ਹੀ ਵੈੜ।
ਠੀਕ ਆ ਜੀ।
ਹਾਂਜੀ,
ਸੋ ਬਾਕੀ ਗੋਲ ਗੱਲ ਬਹੁਤ ਕਾਇਮ ਆ, ਮੋਟਾ ਥਣ ਆ, ਚਾਰੇ ਥਣ, ਕੋਈ ਨਜਾਇਜ਼ ਫੋੜ ਛਾਂਗ ਨਹੀਂ ਗੀ।
ਐਡਾ ਰੁਕ ਰੁਕ ਦਾ ਘਰ ਆਉਂਦੀ ਹੈ। ਹਾਂਜੀ ਹਾਂਜੀ
ਸੋ ਇਹ ਵੱਡੀ ਵਹਿੜ ਤੁਹਾਨੂੰ ਦਿਖਾ ਦਿੱਤੀ ਆ, ਦੁੱਧੋਂ ਡਰਾਈ ਆ ਤੇ ਅੱਗੇ ਦੋਸਤੋ ਸੂਣ ਵਾਲੀ ਆ ਤੀਜਾ ਸੂਆ।
ਹਾਂਜੀ ਹਾਂਜੀ।
ਇੱਕ ਹਰਪ੍ਰੀਤ ਨੰਬਰ ਆਪਣੇ ਜਿਹੜੇ ਸੰਪਰਕ ਕਰਦੀ ਆ ਸਾਂਝੇ।
ਨੰਬਰ ਲਿਖ ਲਓ 98147 17656, 98147 17656।
ਠੀਕ ਹੈ ਜੀ, ਹਾਂ ਠੀਕ ਹੈ ਵੀਰੇ।
ਹਾਂਜੀ,
ਸੋ ਧੰਨਵਾਦ ਆ ਦੋਸਤੋ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਫੁੱਲ ਵੀਡੀਓ ਵੇਖੀ ਆ, ਬਾਕੀ ਦੱਬ ਕੇ ਸ਼ੇਅਰ ਕਰ ਦਿਓ। ਇਹ ਅੱਜ ਮਾਲ ਵੀਰ ਆਪਣੇ ਘਰੋਂ ਸੇਲ ਕਰਦਾ ਪਿਆ। ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ, ਟੋਟਲ 6 ਨਗ ਸੀਗੇ, 2 ਵਹਿੜਾਂ ਤੇ 3 ਵਹਿੜਾਂ ਤੇ 3 ਹੀ ਮੱਝਾਂ ਝੋਟੀਆਂ। ਸੋ ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।